ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਆਪਾਂ ਪੜ੍ਹਦੇ ਹਾਂ ਰਾਈਟਰ ਜਸਵੀਰ ਕੌਰ ਧਾਲੀਵਾਲ ਦੀ ਕਹਾਣੀ ਧੀਆਂ ਦੇ ਲੇਖ, ਅਗਲਾ ਭਾਗ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਖੁਸ਼ਪ੍ਰੀਤ ਤੇ ਰਾਜਵੰਤ ਵੀ ਪੈਲਸ ਵਿੱਚ ਆ ਗਏ। ਖੁਸ਼ਪ੍ਰੀਤ ਗੁਲਾਬੀ ਰੰਗ ਦੇ ਲਹਿੰਗੇ ਵਿੱਚ ਸਵੇਰ ਤੋਂ ਜ਼ਿਆਦਾ ਸੋਹਣੀ ਲੱਗਦੀ ਸੀ। ਉਹ ਦੋਵੇਂ ਜਾਣੇ ਪਹਿਲਾਂ ਸਾਰੇ ਮਹਿਮਾਨਾਂ ਨੂੰ ਮਿਲੇ, ਬਾਅਦ ਵਿੱਚ ਖੁਸ਼ੀ ਤੇ ਰਾਜਵੰਤ ਆਪਣੇ ਡੈਡੀ ਜੀ ਹੋਣਾਂ ਨੂੰ ਮਿਲਣ ਲੱਗੇ। ਗੁਰੀ ਨੂੰ ਨਾ ਆਈ ਦੇਖ ਕੇ ਖੁਸ਼ਪ੍ਰੀਤ ਉਦਾਸ ਹੋ ਗਈ। ਕਿਰਨ ਉਹਨੂੰ ਥੋੜ੍ਹਾ ਪਾਸੇ ਲਿਜਾ ਕੇ ਪੁੱਛਣ ਲੱਗੀ, ਖੁਸ਼ੀ ਕੀ ਹੋਇਆ, ਤੂੰ ਉਦਾਸ ਕਿਉਂ ਆਂ? ਖੁਸ਼ੀ: ਭਾਬੀ, ਮੈਨੂੰ ਪਤਾ ਗੁਰੀ ਮੇਰੇ ਆਉਣ ਤੋਂ ਬਾਅਦ ਬਿਮਾਰ ਹੋ ਗਈ। ਮੈਨੂੰ ਤਾਂ ਸ਼ਾਮ ਤੋਂ ਹੀ ਮਹਿਸੂਸ ਹੁੰਦਾ ਸੀ, ਪਰ ਤੁਸੀਂ ਮੈਨੂੰ ਨਹੀਂ ਦੱਸਿਆ। ਕਿਰਨ: ਓਹੋ ਕਮਲੀ, ਅੱਜ ਤੇਰਾ ਵਿਆਹ ਏ, ਖੁਸ਼ ਰਹਿ। ਇਹ ਦਿਨ ਜੀਵਨ ਵਿੱਚ ਇੱਕ ਵਾਰ ਆਉਂਦਾ, ਐਵੇਂ ਉਦਾਸ ਨਹੀਂ ਹੁੰਦੇ। ਦੇਖ ਰਾਜਵੰਤ ਆਪਣੇ ਦੋਸਤਾਂ ਕੋਲ ਖੜ੍ਹਾ, ਪਰ ਤੈਨੂੰ ਉਦਾਸ ਦੇਖ ਕੇ ਉਹਦਾ ਧਿਆਨ ਤੇਰੇ ਵਿੱਚ ਆ। ਰਾਜਵੰਤ ਵੀ ਉਹਨਾਂ ਕੋਲ ਹੀ ਆ ਗਿਆ ਤੇ ਪੁੱਛਣ ਲੱਗਾ, ਭੈਣੇ ਥੋਨੂੰ ਦੱਸਿਆ ਖੁਸ਼ਪ੍ਰੀਤ ਨੇ, ਇਹ ਉਦਾਸ ਕਿਉਂ ਆ? ਕਿਰਨ ਨੇ ਗੁਰੀ ਦੇ ਬਿਮਾਰ ਹੋਣ ਬਾਰੇ ਰਾਜਵੰਤ ਨੂੰ ਦੱਸ ਦਿੱਤਾ। ਰਾਜਵੰਤ ਖੁਸ਼ਪ੍ਰੀਤ ਨੂੰ ਸਮਝਾਉਣ ਲੱਗਾ ਕਿ ਫਿਕਰ ਨਾ ਕਰ, ਆਪਾਂ ਕੱਲ੍ਹ ਨੂੰ ਮਿਲ ਆਵਾਂਗੇ। ਜੇ ਤੇਰਾ ਦਿਲ ਨਹੀਂ ਮੰਨਦਾ ਤਾਂ ਪਾਰਟੀ ਤੋਂ ਬਾਅਦ ਚੱਲਦੇ ਆਂ। ਖੁਸ਼ਪ੍ਰੀਤ: ਨਹੀਂ, ਮੈਂ ਠੀਕ ਆਂ, ਬੱਸ ਫਿਕਰ ਹੋ ਗਈ ਸੀ। ਆਪਾਂ ਕੱਲ੍ਹ ਨੂੰ ਹੀ ਚੱਲਾਂਗੇ। ਖੁਸ਼ਪ੍ਰੀਤ ਦੀ ਸੱਸ ਉਹਨੂੰ ਆਪਣੇ ਰਿਸ਼ਤੇਦਾਰਾਂ ਨਾਲ ਮਿਲਾਉਣ ਲੱਗੀ।
ਪਾਰਟੀ ਦਾ ਬਹੁਤ ਵਧੀਆ ਪ੍ਰਬੰਧ ਕੀਤਾ ਹੋਇਆ ਸੀ। ਰਾਜਵੰਤ ਤੇ ਖੁਸ਼ਪ੍ਰੀਤ ਸਾਰੇ ਮਹਿਮਾਨਾਂ ਨੂੰ ਮਿਲਣ ਤੋਂ ਜਦੋਂ ਵਿਹਲੇ ਹੋਏ ਤਾਂ ਉਹਨਾਂ ਨੂੰ ਦੋਵੇਂ ਪਰਿਵਾਰ ਰਲ ਕੇ ਸਟੇਜ 'ਤੇ ਲੈ ਗਏ। ਉਸ ਤੋਂ ਬਾਅਦ ਬਾਰਨਿਆਂ ਦੀ ਰਸਮ ਕੀਤੀ ਗਈ। ਦਾਜ ਕਹਿ ਲਈਏ ਤਾਂ ਦੇਣ ਲੈਣ, ਜਿਸ ਤੋਂ ਬਗੈਰ ਪੰਜਾਬ ਦੇ ਵਿੱਚ ਵਿਆਹ ਸਿਰੇ ਨਹੀਂ ਚੜ੍ਹਦਾ। ਉਹ ਲੈਣ ਦੇਣ ਨੂੰ ਪਹਿਲਾਂ ਹੀ ਖੁਸ਼ੀ ਦੇ ਸਹੁਰਿਆਂ ਵੱਲੋਂ ਸਖਤੀ ਨਾਲ ਮਨ੍ਹਾ ਕੀਤਾ ਹੋਇਆ ਸੀ। ਬਲਵਿੰਦਰ ਹੋਣਾਂ ਵੱਲੋਂ ਵੀ ਸਾਰਿਆਂ ਵਾਂਗ ਸਭ ਨੇ ਵਾਰਨੇ ਹੀ ਕੀਤੇ। ਰੋਟੀ ਖਾਣ ਤੋਂ ਬਾਅਦ ਬਲਵਿੰਦਰ ਹੋਣਾਂ ਨੇ ਵਿਦਾ ਲਈ ਤੇ ਵਾਪਸ ਆ ਗਏ। ਖੁਸ਼ਪ੍ਰੀਤ ਜਦੋਂ ਕੁਝ ਟਾਈਮ ਲਈ ਵਿਹਲੀ ਹੋਈ ਤਾਂ ਉਹਨੇ ਗੁਰੀ ਨੂੰ ਫੋਨ ਕਰਕੇ ਉਹਦਾ ਹਾਲ ਚਾਲ ਪੁੱਛਿਆ ਤੇ ਨਾਲੇ ਖੁਸ਼ੀ ਨੂੰ ਸਾਰਿਆਂ ਦੇ ਘਰ ਪਹੁੰਚਣ ਦਾ ਪਤਾ ਲੱਗ ਗਿਆ। ਰਾਜਵੰਤ ਤੇ ਉਹਦਾ ਪਰਿਵਾਰ ਪਾਰਟੀ ਤੋਂ ਬਾਅਦ ਘਰ ਪਹੁੰਚਣ ਨੂੰ ਬਹੁਤ ਲੇਟ ਹੋ ਗਏ। ਗਰਮੀ ਵੀ ਬਹੁਤ ਜ਼ਿਆਦਾ ਸੀ। ਗਰਮੀ ਕਰਕੇ ਤੇ ਵਿਆਹ ਦੀ ਥਕਾਵਟ ਕਰਕੇ ਰਾਤ ਨੂੰ ਰਾਜਵੰਤ ਦੀ ਦੀਦੀ ਰੂਪੀ ਦਾ ਬੀ ਪੀ ਘੱਟ ਗਿਆ। ਰਾਜਵੰਤ ਆਪਣੇ ਨਾਲ ਲੈ ਕੇ ਰੂਪੀ ਨੂੰ ਆਪਣੇ ਦੋਸਤ ਦੇ ਹਸਪਤਾਲ ਲੈ ਗਿਆ। ਡਾਕਟਰ ਨੇ ਚੈ ਚੈੱਕਅਪ ਕਰਨ ਤੋਂ ਬਾਅਦ ਬਾਹਰ ਆ ਕੇ ਖੁਸ਼ਖਬਰੀ ਸੁਣਾਈ ਕਿ ਦੀਦੀ ਮਾਂ ਬਣਨ ਵਾਲੇ ਨੇ। ਉਹ ਦੋਵੇਂ ਬਹੁਤ ਖੁਸ਼ ਹੋਏ। ਤਿੰਨ ਵਜੇ ਜਦੋਂ ਘਰ ਆਏ ਤਾਂ ਖੁਸ਼ਪ੍ਰੀਤ ਤੇ ਮੰਮੀ ਨੂੰ ਵੀ ਖੁਸ਼ਖਬਰੀ ਸੁਣਾਈ। ਰਾਜਵੰਤ ਦੀ ਮੰਮੀ ਖੁਸ਼ਪ੍ਰੀਤ ਦੀ ਬਲਾਈਆਂ ਲੈਣ ਲੱਗੀ, ਕਿਹਾ ਸਾਡੇ ਘਰ ਕਰਮਾਂ ਵਾਲੀ ਆਈ ਆ ਕਿ ਪੰਜ ਸਾਲ ਬਾਅਦ ਖੁਸ਼ਖਬਰੀ ਸੁਣਨ ਨੂੰ ਮਿਲੀ।
ਹਸਪਤਾਲ ਤੋਂ ਆ ਕੇ ਇੰਨਾ ਲੇਟ ਸਾਰੇ ਸੁੱਤੇ ਤਾਂ ਸਵੇਰੇ ਸਭ ਨੂੰ ਉੱਠਣ ਨੂੰ ਬਹੁਤ ਦੇਰੀ ਹੋ ਗਈ। ਰਾਜਵੰਤ ਜਦੋਂ ਉੱਠ ਕੇ ਆਇਆ ਤਾਂ ਉਹਦੀ ਮੰਮੀ ਤਾਂ ਬੈਠੇ ਸੀ, ਖੁਸ਼ਪ੍ਰੀਤ ਤੇ ਦੀਦੀ ਕੋਲ ਹੀ ਸੁੱਤੀਆਂ ਪਈਆਂ ਸੀ। ਰਾਜਵੰਤ ਨੇ ਆਪਣੀ ਮੰਮੀ ਨੂੰ ਦੱਸਿਆ ਕਿ ਖੁਸ਼ਪ੍ਰੀਤ ਦੇ ਘਰੋਂ ਤਿੰਨ ਚਾਰ ਮਿਸ ਕਾਲਾਂ ਆਈਆਂ ਨੇ। ਮੰਮੀ ਜੀ, ਪੁੱਤ ਤੂੰ ਹੀ ਫੋਨ ਕਰਕੇ ਪੁੱਛ ਲੈ, ਇਹਨਾਂ ਨੂੰ ਸੁੱਤੀਆਂ ਰਹਿਣ ਦੇ। ਉਹਨਾਂ ਨੂੰ ਗੱਲਾਂ ਕਰਦਿਆਂ ਦੇਖ ਰੂਪੀ ਉੱਠ ਕੇ ਨਹਾਉਣ ਚਲੀ ਗਈ। ਰਾਜਵੰਤ ਨੇ ਜਦੋਂ ਫੋਨ ਲਾਇਆ ਤਾਂ ਬਲਵਿੰਦਰ ਨੇ ਫੋਨ ਚੁੱਕਿਆ। ਰਾਜਵੰਤ, ਸਤਿ ਸ੍ਰੀ ਅਕਾਲ ਡੈਡੀ ਜੀ। ਬਲਵਿੰਦਰ, ਜਿਉਂਦੇ ਵੱਸਦੇ ਰਹੋ ਪੁੱਤ। ਬਲਵਿੰਦਰ ਨੇ ਹਾਲ ਚਾਲ ਪੁੱਛਣ ਤੋਂ ਬਾਅਦ ਰਾਜਵੰਤ ਤੋਂ ਅੱਜ ਆਉਣ ਦੇ ਪ੍ਰੋਗਰਾਮ ਬਾਰੇ ਪੁੱਛਿਆ। ਰਾਜਵੰਤ ਨੇ ਕਿਹਾ ਕਿ ਬਾਰਾਂ ਕੁ ਵਜੇ ਤੱਕ ਪਹੁੰਚ ਜਾਵਾਂਗੇ। ਲੇਟ ਆਉਣ ਲਈ ਮਾਫ਼ੀ ਮੰਗਦੇ ਹੋਏ ਘਰ ਵਿੱਚ ਆਈ ਖੁਸ਼ਖਬਰੀ ਬਾਰੇ ਵੀ ਦੱਸਿਆ। ਬਲਵਿੰਦਰ ਨੇ ਜੋ ਵੀ ਰਾਜਵੰਤ ਨਾਲ ਗੱਲ ਹੋਈ ਸਭ ਨੂੰ ਦੱਸ ਦਿੱਤੀ। ਸਭ ਨੂੰ ਸੁਣ ਕੇ ਬਹੁਤ ਖੁਸ਼ੀ ਹੋਈ। ਉਦੋਂ ਤੱਕ ਘਰ ਵਿੱਚ ਸ਼ਿੰਦਰ ਹੋਣੀ ਤੇ ਖੁਸ਼ਪ੍ਰੀਤ ਦੇ ਨਾਨਕੇ ਆ ਗਏ ਕਿ ਖੁਸ਼ਪ੍ਰੀਤ ਨੇ ਫੇਰਾ ਪਾਉਣ ਆਉਣਾ। ਉਸੇ ਟਾਈਮ ਹੀ ਬਲਵਿੰਦਰ ਨੂੰ ਜਗਦੀਪ ਦੇ ਕੰਮ ਲਈ ਵੀ ਫੋਨ ਆ ਗਿਆ। ਜਗਦੀਪ ਨੂੰ ਬਲਵਿੰਦਰ ਦੇ ਦੋਸਤ ਦੇ ਦਫ਼ਤਰ ਵਿੱਚ ਅਫ਼ਸਰ ਦੀ ਗੱਡੀ ਚਲਾਉਣ ਦਾ ਕੰਮ ਮਿਲ ਗਿਆ ਸੀ। ਸਾਰਾ ਪਰਿਵਾਰ ਬਹੁਤ ਖੁਸ਼ ਹੋਇਆ ਤੇ ਜਗਦੀਪ ਨੂੰ ਵਧਾਈਆਂ ਦੇਣ ਲੱਗੇ। ਉੱਧਰ ਰਾਜਵੰਤ ਹੋਣੀ ਆਉਣ ਲਈ ਤਿਆਰ ਹੋਣ ਲੱਗੇ। ਉਹਨਾਂ ਦੇ ਰਿਸ਼ਤੇਦਾਰ ਜਿਨ੍ਹਾਂ ਨੇ ਨਾਲ ਜਾਣਾ ਸੀ, ਉਹ ਵੀ ਆ ਗਏ। ਸਭ ਨੂੰ ਦਸ ਵਜੇ ਦਾ ਟਾਈਮ ਦਿੱਤਾ ਹੋਇਆ ਸੀ।
ਰਾਜਵੰਤ ਖੁਸ਼ਪ੍ਰੀਤ ਨੂੰ ਜਗਾਉਣ ਗਿਆ। ਰਾਜਵੰਤ: ਖੁਸ਼ਪ੍ਰੀਤ, ਜਲਦੀ ਉੱਠ ਜਾ, ਬਹੁਤ ਲੇਟ ਆਂ ਆਪਾਂ। ਮਾਮਾ ਜੀ ਤੇ ਮਾਮੀ ਜੀ ਵੀ ਆ ਗਏ ਤੇ ਭੂਆ ਜੀ ਵੀ ਆ ਗਏ। ਖੁਸ਼ਪ੍ਰੀਤ ਨੇ ਉੱਠ ਕੇ ਟਾਈਮ ਦੇਖਿਆ ਤਾਂ ਰਾਜਵੰਤ ਨੂੰ ਕਹਿਣ ਲੱਗੀ, ਮੈਨੂੰ ਜਗਾਇਆ ਕਿਉਂ ਨਹੀਂ? ਇੰਨੀ ਦੇਰ ਤੱਕ ਕੌਣ ਸੌਂਦਾ ਹੁੰਦਾ? ਸਾਰੇ ਕੀ ਸੋਚਦੇ ਹੋਣਗੇ? ਦੀਦੀ ਤਾਂ ਉੱਠ ਕੇ ਵੀ ਚਲੇ ਗਏ। ਰਾਜਵੰਤ: ਦੀਦੀ ਹੁਣ ਹੀ ਗਏ ਨੇ, ਕਿਸੇ ਨੇ ਕੁਝ ਨਹੀਂ ਸੋਚਣਾ। ਮੰਮੀ ਜੀ ਨੇ ਹੀ ਮਨ੍ਹਾ ਕੀਤਾ ਸੀ ਕਿ ਸੁੱਤੀ ਰਹਿਣ ਦੇ। ਛੇਤੀ-ਛੇਤੀ ਤਿਆਰ ਹੋ ਜਾ, ਆਪਾਂ ਹੁਣੇ ਹੀ ਜਾਣਾ। ਖੁਸ਼ਪ੍ਰੀਤ ਨੇ ਤਿਆਰ ਹੋ ਕੇ ਹਾਲ ਵਿੱਚ ਆ ਕੇ ਸਾਰਿਆਂ ਦੇ ਪੈਰੀਂ ਹੱਥ ਲਾਏ। ਫਿਰ ਖੁਸ਼ਪ੍ਰੀਤ ਰੂਪੀ ਦੀਦੀ ਨੂੰ ਮਿਲਣ ਰਸੋਈ ਵਿੱਚ ਚਲੀ ਗਈ। ਉਹਨਾਂ ਦਾ ਹਾਲ ਚਾਲ ਪੁੱਛਿਆ। ਫਿਰ ਉਹ ਸਾਰੇ ਜਾਣੇ ਘਰੋਂ ਚੱਲ ਪਏ। ਪਹਿਲਾਂ ਉਹਨਾਂ ਨੇ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਮੱਥਾ ਟੇਕਿਆ। ਉੱਥੋਂ ਫਿਰ ਖੁਸ਼ਪ੍ਰੀਤ ਦੇ ਪੇਕਿਆਂ ਨੂੰ ਚਲੇ ਗਏ। ਉੱਧਰ ਬਲਵਿੰਦਰ ਹੋਣੀਂ ਸਾਰੇ ਜਾਣੇ ਉਹਨਾਂ ਦੇ ਇੰਤਜ਼ਾਰ ਵਿੱਚ ਬੈਠੇ ਸੀ ਕਿ ਖੁਸ਼ਪ੍ਰੀਤ ਹੋਣੀਂ ਆ ਗਏ। ਗੇਟ 'ਤੇ ਤੇਲ ਚੋ ਕੇ ਉਹਨਾਂ ਦਾ ਸਵਾਗਤ ਕੀਤਾ ਗਿਆ ਤੇ ਸਭ ਨੂੰ ਹਾਲ ਵਿੱਚ ਬਿਠਾਇਆ ਗਿਆ। ਮਨਜੀਤ ਤੇ ਹੋਰ ਸਭ ਨੇ ਖੁਸ਼ੀ ਦੀ ਨਣਦ ਤੇ ਸੱਸ ਨੂੰ ਵਧਾਈਆਂ ਦਿੱਤੀਆਂ। ਫਿਰ ਸਾਰੇ ਰਿਸ਼ਤੇਦਾਰਾਂ ਨੂੰ ਇੱਕ ਦੂਜੇ ਨਾਲ ਮਿਲਾਇਆ। ਫਿਰ ਸਭ ਨੂੰ ਚਾਹ ਪਾਣੀ ਪਿਲਾਇਆ ਗਿਆ। ਉਸ ਤੋਂ ਬਾਅਦ ਖੁਸ਼ੀ ਗੁਰੀ ਕੋਲ ਬੈਠ ਕੇ ਗੱਲਾਂ ਬਾਤਾਂ ਕਰਨ ਲੱਗੀ। ਖੁਸ਼ਪ੍ਰੀਤ ਨੇ ਗੁਰੀ ਤੋਂ ਵਾਅਦਾ ਲਿਆ ਕਿ ਦੇਖ ਗੁਰੀ, ਜੇ ਤੈਨੂੰ ਕੋਈ ਵੀ ਤਕਲੀਫ਼ ਹੁੰਦੀ ਐ, ਪਲੀਜ਼ ਮੈਨੂੰ ਦੱਸ ਦਿਆ ਕਰ। ਮੈਨੂੰ ਮਹਿਸੂਸ ਹੋ ਜਾਂਦਾ, ਫਿਰ ਮੈਨੂੰ ਟੈਨਸ਼ਨ ਰਹਿੰਦੀ ਆ। ਗੁਰੀ: ਫਿਰ ਤੂੰ ਮੈਨੂੰ ਉਦੋਂ ਹੀ ਫੋਨ ਕਿਉਂ ਨਹੀਂ ਕੀਤਾ?
ਵਿਹਲੀ ਹੋ ਕੇ ਫਿਰ ਯਾਦ ਆਈ ਮੇਰੀ। ਉਹ ਵੀ ਭਾਜੀ ਦੇ ਫੋਨ ਤੋਂ ਗੱਲ ਕੀਤੀ।